ਆਹ ਦੇਖੋ ਕਿੰਨਾ ਸਕੂਨ ਮਿਲਿਆ ਹੋਣਾ ਯਾਰ ਸਾਈਕਲ ਲਿਆ ਕੇ ਯਾਰ। ਦੇਖੋ ਇਸ ਵੀਰ ਨੇ ਮਿਹਨਤ ਕੀਤੀ ਸੀਗੀ ਤੇ ਦੇਖੋ ਪਹਿਲੀ ਤਨਖਾਹ 'ਤੇ ਨਾ ਇਸ ਵੀਰ ਨੇ ਸਾਈਕਲ ਕਢਵਾ ਲਿਆਂਦਾ ਯਾਰ ਨਵਾਂ। ਤਾਂ ਦੇਖੋ ਯਾਰ ਵੀਰ ਦਾ ਸੁਪਨਾ ਪੂਰਾ ਹੋ ਗਿਆ। ਜਦੋਂ ਸਾਈਕਲ ਘਰੇ ਲਿਆਂਦਾ ਨਾ, ਤਾਂ ਨਿੱਕੀ ਜਿਹੀ ਬੱਚੀ ਨੇ ਤੇਲ ਚੋ ਕੇ ਲਾਗ ਲੈਤੀ ਆਪਣੇ ਵੀਰ ਤੋਂ ਯਾਰ। ਦੋਸਤੋ, ਇੱਦਾਂ ਦੇ ਪਰਿਵਾਰਾਂ ਦੇ ਵੱਡੇ ਸੁਪਨੇ ਤਾਂ ਭਾਵੇਂ ਨਹੀਂ ਪੂਰੇ ਹੁੰਦੇ ਵੀ ਕਾਰਾਂ ਜੀਪਾਂ ਲਿਆ ਕੇ ਸੁਪਨੇ ਪੂਰੇ ਕਰ ਲੈਣ, ਗਰੀਬ ਪਰਿਵਾਰਾਂ ਦੇ ਸੁਪਨੇ ਤਾਂ ਛੋਟੇ ਹੀ ਹੁੰਦੇ ਨੇ, ਜਿਹੜੇ ਮਿਹਨਤ ਕਰਕੇ ਮਸਾਂ ਪੂਰੇ ਹੁੰਦੇ ਨੇ। ਜਿਹੜੀ ਚੀਜ਼ 'ਤੇ ਹੱਕ ਦੀ ਕਮਾਈ ਲੱਗੀ ਹੁੰਦੀ ਹੈ ਨਾ, ਉਸ ਚੀਜ਼ ਦੇ ਵਿੱਚੋਂ ਸਕੂਨ ਮਿਲਦਾ। ਦੇਖੋ ਵੀਰ ਨੇ ਭਾਵੇਂ ਛੋਟਾ ਸੁਪਨਾ ਸੋਚਿਆ ਸੀਗਾ ਤੇ ਜਦੋਂ ਪੂਰਾ ਹੋਇਆ ਤਾਂ ਦੇਖੋ ਕਿੰਨੀ ਖੁਸ਼ੀ ਹੋਈ ਹੋਣੀ ਹੈ ਯਾਰ। ਓਨੀ ਗੱਡੀ ਵਾਲੇ ਨੂੰ ਖੁਸ਼ੀ ਨਹੀਂ ਹੋਈ ਹੋਣੀ ਜਿੰਨੀ ਸਾਈਕਲ ਵਾਲੇ ਨੂੰ ਖੁਸ਼ੀ ਹੋ ਗਈ। ਮਾਂ ਪਿਓ ਦੀ ਕਮਾਈ 'ਤੇ ਤਾਂ ਹਰੇਕ ਐਸ਼ ਕਰ ਲੈਂਦਾ, ਜਦੋਂ ਹੱਕ ਦੀ ਕਮਾਈ ਦੇ ਨਾਲ ਸੁਪਨੇ ਪੂਰੇ ਕਰਨੇ ਪੈਂਦੇ ਨਾ, ਉਦੋਂ ਪਤਾ ਲੱਗਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।